ਸਲਾਮੀ ਛੱਤ। ਗਾਰਡ ਬਾਜੂ ਛੱਤ। ਗਾਰਡ ਵਿਸਰਜਨ। ਗਾਰਡ पीछे बढ़।
ਇਹ ਸਰ ਰੂਮ ਆਪਣੇ ਥੋੜ੍ਹੇ ਜ਼ਿਆਦਾ ਢਿੱਲੇ ਸੀ, ਨਜ਼ਰ ਹੀ ਪੈਣ ਜ਼ਿਆਦਾ ਸੀ। ਔਰ ਇਹ ਆਪਣਾ ਜਿਹੜੀ ਆਪਾਂ ਸਾਰੀਆਂ ਟੈਂਕੀਆਂ ਵੀ ਚੇਂਜ ਕਰਵਾ ਦਿੱਤੀਆਂ। ਆਹ ਪੌੜੀਆਂ ਦੇ ਸਰ ਟਾਈਲਾਂ ਨਹੀਂ ਹੈਗੀਆਂ ਸੀ, ਤੇ ਆਹ ਟਾਈਲਾਂ ਗਰਾਜ।
ਹਾਂਜੀ, good afternoon, sir. Sir, how are you? Sir, Rahul Jamba, sir.
ਪੜ੍ਹਿਆ ਬੋਰਡ ਰਾਜ।
ਸਰ, ਹੈਗਾ ਜਲੰਧਰ ਦਾ ਹੀ ਆ। ਹਾਂਜੀ, ਹਾਂਜੀ, ਹਾਂਜੀ।
ਕੋਈ ਕੰਮ ਲੈ ਕੇ ਆਂਦੇ ਹੋਵੋਗੇ। ਔਰ ਜਿਵੇਂ ਪਹਿਲੇ ਮੇਰੇ ਤੋਂ ਸਟੇਟ ਸੈਕਟਰੀ ਨੇ ਸਾਨੂੰ ਸਾਰੀਆਂ ਹੀ ਬੈਨੀਫਿਟ ਦੇ ਬਾਰੇ ਤੁਹਾਨੂੰ ਦੱਸਿਆ ਹੈ, ਕੰਗ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਹੈ ਕਿ ਅਸੀਂ ਸਰਕਾਰ ਵੱਲੋਂ ਕੀ ਕੀ ਸਹੂਲਤਾਂ ਦਿੰਦੇ ਹਾਂ। ਸਾਥੀਓ, punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸ਼ੁਰੂ ਤੋਂ ਸਰਕਾਰ ਬਣਨ ਦੇ ਬਾਅਦ 2022 ਤੋਂ ਲਗਾਤਾਰ ਸਾਰੇ punjab ਦੀ ਜਨਤਾ ਦੀ ਬਿਹਤਰੀ ਲਈ ਕੁਛ ਨਾ ਕੁਛ ਕੰਮ ਲਗਾਤਾਰ ਕਰ ਰਹੇ ਨੇ ਔਰ punjab ਦਾ ਜੋ ਚੌਮੁਖੀ ਵਿਕਾਸ ਹੋ ਰਿਹਾ ਹੈ, ਚਾਹੇ ਸੜਕਾਂ ਹੋਣ, ਚਾਹੇ ਸੀਵਰੇਜ, ਸਟਰੀਟ ਲਾਈਟ, ਚਾਹੇ ਬ੍ਰਿਜਸ ਹੋਣ, ਔਰ ਖਾਸ ਕਰਕੇ ਸਾਡੇ ਬੱਚਿਆਂ ਵਾਸਤੇ 60,000 ਸਰਕਾਰੀ ਪੱਕੀਆਂ ਨੌਕਰੀਆਂ ਜੋ ਅੱਜ ਤੱਕ ਦਿੱਤੀਆਂ ਨੇ ਉਹਨਾਂ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਜਿਵੇਂ ਸਾਥੀਆਂ ਨੇ ਦੱਸਿਆ ਕਿ ਸਾਡੇ ਬੱਚਿਆਂ ਵਾਸਤੇ ਨੌਕਰੀਆਂ ਚਾਹੀਦੀਆਂ ਨੇ। ਤੁਸੀਂ ਸਾਰੇ ਹੀ ਜਾਣਦੇ ਹੋ ਕਿ 13% ਸਾਡਾ ਐਕਸ ਸਰਵਿਸਮੈਨ ਦਾ ਜੋ ਹੈ ਕੋਟਾ ਹੈ, ਜਿਹੜੀ ਵੀ ਸਰਕਾਰ ਨੌਕਰੀ ਕੱਢਦੀ ਹੈ, ਉਹਦੇ ਵਿੱਚ 13% ਜੋ ਹੈ ਉਹ ਐਕਸ ਸਰਵਿਸਮੈਨ ਬੱਚਿਆਂ ਦੇ ਪਰਿਵਾਰਾਂ ਨੂੰ ਮਿਲਦੀ ਹੈ। ਤੁਸੀਂ ਭਲੀ ਭਾਂਤੀ ਇਸ ਗੱਲ ਨੂੰ ਜਾਣਦੇ ਹੋ। ਉਹਦੇ ਨਾਲ ਬਹੁਤ ਵੱਡਾ ਇੱਕ, ਕਿਉਂਕਿ ਅਗਰ 60,000 ਨੌਕਰੀਆਂ ਮਿਲੀਆਂ ਤੇ 13% ਦੇ ਮੁਤਾਬਕ ਮੇਰਾ ਖਿਆਲ ਹੈ ਕਿ 7-8, ਕਿੰਨੀ ਨੌਕਰੀ ਬਣ ਗਈ ਜੀ?
7-8 ਹਜ਼ਾਰ ਨੌਕਰੀ ਜੋ ਹੈ, ਉਹ ਆਪਣੇ ਐਕਸ ਸਰਵਿਸਮੈਨ ਦੇ ਪਰਿਵਾਰਾਂ 'ਚ ਗਈਆਂ ਨੇ। ਇਹ ਰਿਕਾਰਡ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਜਿੱਥੇ ਅਪਲਾਈ ਸਾਡੇ ਐਕਸ ਸਰਵਿਸਮੈਨ ਜਿਹੜੇ ਹੈਗੇ ਨਾ ਅਪਲਾਈ ਕਰਨ, ਕੋਟੇ 'ਚ ਨਾ ਆਉਂਦੇ ਹੋਣ, ਐਲੀਜੀਬਿਲਟੀ ਨਾ ਬਣਦੀ ਹੋਏ, ਉਹ ਗੱਲ ਅਲੱਗ ਹੈ। ਅਦਰਵਾਈਜ਼ ਮੈਂ ਦੇਖਦਾ ਹਾਂ ਕਿ ਲਗਾਤਾਰ ਅਸੀਂ ਪਿੱਛੇ ਹੁਣ ਨੌਕਰੀਆਂ ਕੱਢੀਆਂ ਨੇ ਆਪਣੇ ਡਿਪਾਰਟਮੈਂਟ ਦੀਆਂ ਔਰ ਖਾਸ ਕਰਕੇ ਹਾਰਟੀਕਲਚਰ ਦੀਆਂ ਵੀ ਕੱਢੀਆਂ ਨੇ, ਉਹਦੇ ਵਿੱਚ ਵੀ ਐਕਸ ਸਰਵਿਸਮੈਨ ਦਾ ਜੋ ਕੋਟਾ ਹੈ ਪੂਰਾ ਬਕਾਇਦਾ ਰੱਖਿਆ ਗਿਆ ਹੈ। ਉਹਦੇ ਨਾਲ ਨਾਲ ਜੋ ਮੇਰਾ ਇੱਥੇ ਆਉਣ ਦਾ ਅੱਜ ਮਕਸਦ ਹੈ, ਕਿਉਂਕਿ ਜੋ ਮੈਂ ਸੁਣਿਆ ਭਾਈ ਸਾਹਿਬ ਜੋ ਕਹਿ ਰਹੇ ਨੇ, ਮੇਰਾ ਆਉਣ ਦਾ ਮਕਸਦ ਹੀ ਇਹੀ ਇੱਥੇ ਕਿ ਮੈਂ ਦੇਖਦਾ ਹਾਂ ਕਿ ਆਮ ਤੌਰ ਦੇ ਉੱਪਰ ਸਰਕਾਰੀ ਦਫ਼ਤਰਾਂ ਦੇ ਵਿੱਚ, ਚਾਹੇ ਰੈਵਨਿਊ ਡਿਪਾਰਟਮੈਂਟ ਹੈ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਡੀਸੀ ਆਫਿਸ ਹੈ, ਉੱਥੇ ਕਿਤੇ ਨਾ ਕਿਤੇ ਸਾਡੇ ਐਕਸ ਸਰਵਿਸਮੈਨਾਂ ਨੂੰ ਕੰਮ ਕਰਾਉਣ 'ਚ ਦਿੱਕਤ ਆਂਦੀ ਏ। ਇਸ ਕਰਕੇ ਮੈਂ ਪਹਿਲੇ ਹੀ ਇਹ ਜੋ ਆਫਿਸ ਖੁੱਲ੍ਹੇ ਨੇ, ਇਹ ਤੁਹਾਡੇ ਵਾਸਤੇ ਉਹ ਦਫ਼ਤਰ ਬਣਾਏ ਨੇ। ਇਹ ਜੋ ਦਫ਼ਤਰ ਬਣਾਏ ਨੇ ਤੁਸੀਂ, ਤਾਂ ਕਿ ਤੁਹਾਡਾ ਪਹਿਲਾ ਜੋ ਪ੍ਰੋਬਲਮ ਦਾ ਹੱਲ ਹੈ, ਉਹ ਇਹਨਾਂ ਦਫ਼ਤਰਾਂ ਦੇ ਵਿੱਚ ਹੋਣਾ ਹੈ। ਔਰ ਡਿਪਟੀ ਡਾਇਰੈਕਟਰ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਪਹਿਲਾਂ ਹੀ ਅਸੀਂ ਕਿਹਾ ਹੈਗਾ ਕਿ ਜਿਹਦਾ ਕੋਈ ਕੰਮ ਨਹੀਂ ਹੁੰਦਾ, ਜਿੱਦਾਂ ਤੁਸੀਂ ਕਿਹਾ ਨਾ ਕੰਮ ਨਹੀਂ ਹੁੰਦਾ ਹੈਗਾ, ਤੁਹਾਨੂੰ ਕੋਈ ਪੁਲਿਸ ਡਿਪਾਰਟਮੈਂਟ ਦੀ ਸਮੱਸਿਆ ਆ ਰਹੀ, ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਸਾਨੂੰ ਮਤਲਬ ਕਿ ਐਜ਼ ਸਰਪੰਚ ਮੈਨੂੰ ਕੋਈ ਪ੍ਰੋਬਲਮ ਹੈ, ਪਰੇਸ਼ਾਨ ਕਰਦਾ ਹੈ, ਉਹ ਤੁਸੀਂ ਇੱਥੇ ਆ ਕੇ, ਜਿੰਨਾ ਜ਼ਰੂਰੀ ਉੱਥੇ ਪੁਲਿਸ ਸਟੇਸ਼ਨ ਜਾਂ ਡੀਸੀ ਆਫਿਸ ਹੈ, ਓਨਾ ਉਸ ਤੋਂ ਜ਼ਿਆਦਾ ਜ਼ਰੂਰੀ ਤੁਹਾਡਾ ਇਹ ਹੈ, ਤੁਹਾਡਾ ਆਪਣਾ ਦਫ਼ਤਰ ਹੈ। ਇਹ ਦਫ਼ਤਰ ਤੁਹਾਡੀ ਬਿਹਤਰੀ ਲਈ ਹੈ, ਤੁਹਾਨੂੰ ਪ੍ਰੋਟੈਕਟ ਕਰਨ ਵਾਸਤੇ ਬਣਾਇਆ ਹੈ ਕਿ ਤੁਹਾਨੂੰ ਕਿਤੇ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਇੱਥੇ ਆ ਕੇ ਆਪਣੀ ਗੱਲ ਕਰੋ। ਇਸ ਕਰਕੇ ਹੀ ਕੁਆਟਰਲੀ ਜੋ ਮੀਟਿੰਗ ਹੈ, ਡੀਸੀ ਸਾਹਿਬ ਨੂੰ ਕਿਹਾ ਹੈਗਾ ਕਿ ਹਰ 3 ਮਹੀਨਿਆਂ ਬਾਅਦ ਇੱਕ ਮੀਟਿੰਗ, ਜੋ ਐਕਸ ਸਰਵਿਸਮੈਨ ਭਲਾਈ ਬੋਰਡ ਹੈ ਬਣਿਆ, ਉਹਦੇ ਡੀਸੀ ਸਾਹਿਬ ਚੇਅਰਮੈਨ ਨੇ ਔਰ ਸਾਡਾ ਇੱਕ ਆਰਮੀ ਦਾ ਅਫਸਰ ਜੋ ਹੈ ਉਹਦਾ ਵਾਈਸ ਚੇਅਰਮੈਨ ਹੈ, ਸਾਡਾ ਡਿਪਟੀ ਡਾਇਰੈਕਟਰ ਉਸ ਬੋਰਡ ਦਾ ਮੈਂਬਰ ਹੈ। ਇਸ ਕਰਕੇ ਤਾਂ ਕਿ ਤੁਹਾਡੀ ਕੋਈ ਸਮੱਸਿਆ ਆਏ ਤੇ ਉਹ ਉੱਥੇ ਗੱਲ ਕਰ ਸਕਣ ਡੀਸੀ ਸਾਹਿਬ ਨਾਲ, ਕਿਉਂ ਡੀਸੀ ਸਾਹਿਬ ਕੋਲ ਸਾਰੇ ਡਿਪਾਰਟਮੈਂਟ ਨੇ, ਪੁਲਿਸ ਵੀ ਉਹਨਾਂ ਦੇ ਅੰਡਰ ਆਉਂਦੀ ਹੈ, ਰੈਵਨਿਊ ਉਹਨਾਂ ਦੇ ਅੰਡਰ ਆਉਂਦਾ ਹੈ, ਪ੍ਰਸ਼ਾਸਨ ਦੀ ਸਾਰੀ ਜੋ ਸਮੱਸਿਆ ਹੈ ਉਹ ਡਿਪਟੀ ਕਮਿਸ਼ਨਰ ਹੱਲ ਕਰ ਸਕਦੇ ਹਨ। ਇਸ ਕਰਕੇ ਤੁਸੀਂ ਜਿਹੜੀ ਹੈਗੀ ਹੈ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਉਹ ਇੱਥੇ ਆ ਕੇ ਦੱਸੋ। ਪਹਿਲਾਂ ਕੋਸ਼ਿਸ਼ ਕਰੋ, ਠੀਕ ਗੱਲ ਹੈ, ਅਗਰ ਨਹੀਂ ਹੁੰਦਾ ਕੰਮ ਤੁਹਾਡਾ ਤੇ ਇੱਥੇ ਆਓ, ਇੱਥੇ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਅਗਰ ਇੱਥੇ ਵੀ ਤੁਹਾਨੂੰ ਕੋਈ ਸਮੱਸਿਆ ਆਂਦੀ, ਨਹੀਂ ਕੰਮ ਹੁੰਦਾ, ਤੇ ਤੁਸੀਂ ਫਿਰ ਮੇਰੇ ਕੋਲ ਚੰਡੀਗੜ੍ਹ, ਜਿੱਦਾਂ ਭਾਈ ਸਾਹਿਬ ਕਹਿ ਰਹੇ ਹਨ ਤੁਹਾਨੂੰ ਮਿਲਣਾ ਹੈ, ਫਿਰ ਤੁਸੀਂ ਅਖੀਰ ਤੇ ਮੇਰੇ ਕੋਲ ਵੀ ਚੰਡੀਗੜ੍ਹ ਆ ਸਕਦੇ ਹੋ। ਮੇਰਾ ਫੋਨ ਨੰਬਰ ਤੁਹਾਡੇ ਸਭ ਕੋਲ ਕਿਤੋਂ ਵੀ ਤੁਸੀਂ ਰਿਕਾਰਡ 'ਚ ਲੱਭੋਗੇ, ਤੁਹਾਨੂੰ ਰਿਕਾਰਡ 'ਚ ਮੇਰਾ ਫੋਨ ਨੰਬਰ ਮਿਲ ਜਾਏਗਾ। ਤੁਸੀਂ ਮੈਨੂੰ ਫੋਨ ਕਰ ਸਕਦੇ ਹੋ ਕਿ ਅਸੀਂ ਬਿਲੋਂਗ ਟੂ ਰਹਿੰਦੇ ਹਾਂ, ਸੰਗਰੂਰ ਰਹਿੰਦੇ ਹਾਂ। ਬਾਕੀ ਮਲੇਰਕੋਟਲਾ ਜੋ ਹੈ ਨਵਾਂ ਨਵਾਂ ਬਣਿਆ ਹੈ ਜ਼ਿਲ੍ਹਾ। ਬਾਕੀ ਇਹ ਜੋ ਮੀਟਿੰਗ ਰੱਖੀ ਸੀ, ਮੈਂ ਡਿਸਟ੍ਰਿਕਟ ਸੰਗਰੂਰ ਦੀ ਰੱਖੀ ਸੀ, ਤਾਂ ਕਿ ਡਿਸਟ੍ਰਿਕਟ ਸੰਗਰੂਰ ਦੇ ਜਿਹੜੇ ਸਾਥੀ ਨੇ, ਐਕਸ ਸਰਵਿਸਮੈਨ ਹੈਗੇ ਨੇ, ਉਹਨਾਂ ਨੂੰ ਅੱਜ ਮਿਲਿਆ ਜਾਵੇ। ਇਦਾਂ ਹੀ ਮੈਂ ਮਲੇਰਕੋਟਲੇ ਵੀ ਆਵਾਂਗਾ। ਮੈਂ ਹਰ ਜ਼ਿਲ੍ਹੇ 'ਚ ਤਕਰੀਬਨ, ਜਦੋਂ ਮੈਂ ਮਾਨ ਸਾਹਿਬ ਨੇ ਮੈਨੂੰ ਇਹਦਾ ਮਿਨਿਸਟਰ ਬਣਾਇਆ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ, ਤੇ ਮੇਰਾ ਪਹਿਲਾ ਮਨ ਸੀ ਕਿ ਜਿਹੜੇ ਸਾਡੇ ਫੌਜੀ ਵੀਰ ਚੱਲ ਕੇ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਨਾ ਆਉਣ, ਅਸੀਂ ਉਹਨਾਂ ਕੋਲ ਚੱਲ ਕੇ ਜਾਈਏ। ਸਾਡਾ ਫਰਜ਼ ਬਣਦਾ ਹੈ। ਮੇਰਾ ਇੱਥੇ ਤੁਹਾਨੂੰ ਤਾਂ ਹੀ ਬੁਲਾਇਆ ਹੈ। ਮੈਂ ਅਗਰ ਚਾਹੁੰਦਾ ਤੇ ਮੈਂ ਉੱਥੇ ਉਦਘਾਟਨ ਕਰਕੇ ਕਮਰਿਆਂ ਦਾ ਜਾ ਸਕਦਾ ਸੀ, ਪਰ ਨਹੀਂ, ਮੈਂ ਕਿਹਾ ਮੈਂ ਇੱਥੇ ਆ ਰਿਹਾ, ਜਿੰਨੇ ਵੀ ਸਾਡੇ ਸਾਥੀ ਨੇ, ਪਰਿਵਾਰ ਨੇ, ਐਕਸ ਸਰਵਿਸਮੈਨ, ਉਹਨਾਂ ਨੂੰ ਵੀ ਬੁਲਾਇਆ ਜਾਏ ਤਾਂ ਕਿ ਉਹਨਾਂ ਨਾਲ ਚਰਚਾ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ। ਉਹਨਾਂ ਸਾਨੂੰ ਆਪਸ 'ਚ ਜਾਣਨ ਦਾ ਮੌਕਾ ਮਿਲੇਗਾ। ਮੈਂ ਤਾਂ ਤੁਹਾਨੂੰ ਬੁਲਾਇਆ ਕਿ ਤੁਸੀਂ ਆਪਣੀ ਗੱਲ ਵੀ ਰੱਖੋ ਤਾਂ ਕਿ ਮੇਰੇ ਧਿਆਨ ਵਿੱਚ ਵੀ ਆਏ ਕਿ ਕਿੱਥੇ ਲੈਪਸ ਹੈਗਾ, ਅਸੀਂ ਉਹਨੂੰ ਕਵਰ ਕਰ ਸਕੀਏ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਜੋ ਡਿਪਾਰਟਮੈਂਟ ਹੈ ਤੁਹਾਡੇ ਵਾਸਤੇ ਹੈ, ਤੁਹਾਡੀ ਬਿਹਤਰੀ ਲਈ ਹੈ। ਜੋ ਸੇਵਾਵਾਂ ਮਿਲਦੀਆਂ ਨੇ, ਤੁਹਾਨੂੰ ਪਹਿਲਾਂ ਉਹਨਾਂ ਦੱਸਿਆ ਹੈ ਕਿੰਨੀ ਫੈਸਿਲਿਟੀ ਮਿਲਦੀ ਹੈ ਹਰ ਜਵਾਨ ਨੂੰ। ਜੋ ਕੋਈ ਸਾਡੇ ਭਰਾ ਭੈਣ ਦੇ ਜਵਾਨ ਦੀ ਕੋਈ ਅਗਰ ਸ਼ਹੀਦ ਹੁੰਦਾ ਹੈ, ਉਹਦੇ ਪਰਿਵਾਰ ਨੂੰ ਨੌਕਰੀ ਮਿਲਦੀ ਹੈ, ਅਦਰ ਦੂਜੇ ਬੈਨੀਫਿਟ ਮਿਲਦੇ ਹਨ। ਸੋ ਅਸੀਂ ਮਲੇਰਕੋਟਲੇ ਵੀ ਜਾਵਾਂਗੇ ਔਰ ਇਸ ਤੋਂ ਪਹਿਲੇ ਮੈਂ ਬਾਕੀ ਮੋਹਾਲੀ, ਲੁਧਿਆਣਾ, ਗੁਰਦਾਸਪੁਰ, ਅੰਮ੍ਰਿਤਸਰ, ਮੈਂ ਕਾਫੀ ਜ਼ਿਲ੍ਹਿਆਂ 'ਚ ਹੋ ਕੇ ਆਇਆ ਹਾਂ ਜਿੱਥੇ ਮੈਂ ਇੱਥੇ ਨਹੀਂ ਸੀ ਆਇਆ ਪਹਿਲੇ ਨਾ। ਤੇ ਇਸ ਕਰਕੇ ਮੈਂ ਅੱਜ ਸਵੇਰੇ ਬਠਿੰਡੇ ਸੀ ਤੇ ਹੁਣ ਮੈਂ ਸੰਗਰੂਰ ਆਇਆ ਹਾਂ। ਇਹਦੇ ਬਾਅਦ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਚਾਹੇ ਉਹ ਫਾਜ਼ਿਲਕਾ ਹੈਗਾ, ਫਿਰੋਜ਼ਪੁਰ ਹੈਗਾ, ਬਾਕੀ ਵੀ ਜ਼ਿਲ੍ਹਿਆਂ 'ਚ ਮੈਂ ਮਤਲਬ ਕਿ ਜਾਊਂਗਾ। ਔਰ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਕੋਈ ਸਮੱਸਿਆ ਜਿਹੜੀ ਹੁੰਦੀ ਹੈ, ਤੁਹਾਡੇ ਵਾਸਤੇ ਮਹਿਕਮਾ ਬਣਿਆ ਹੈ, ਕਿਉਂਕਿ ਅਸੀਂ ਤੁਹਾਡੀਆਂ ਵੈਸੇ ਤੁਹਾਡੀਆਂ ਮੋਸਟਲੀ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਤੁਹਾਨੂੰ ਮਿਲਦੀਆਂ ਨੇ ਸੈਂਟਰ ਸਰਕਾਰ ਕੋਲੋਂ। ਤੁਹਾਨੂੰ ਪੈਨਸ਼ਨ ਵੀ ਉੱਥੋਂ ਮਿਲਦੀ ਹੈ, ਤੁਹਾਨੂੰ ਜੋ ਵੀ ਬੈਨੀਫਿਟ ਉੱਥੋਂ ਮਿਲਦੇ ਹਨ। ਅਸੀਂ punjab ਸਰਕਾਰ ਵੱਲੋਂ ਜੋ ਸਾਡਾ ਫਰਜ਼ ਬਣਦਾ ਹੈ ਕਿ ਤੁਸੀਂ ਆਫਟਰ ਰਿਟਾਇਰਮੈਂਟ ਤੁਸੀਂ ਆਉਂਦੇ ਹੋ, ਤੁਹਾਨੂੰ ਕੋਈ ਆਪਣੀ ਜ਼ਮੀਨ ਟ੍ਰਾਂਸਫਰ ਕਰਨੀ ਹੈ, ਤੁਹਾਨੂੰ ਕੋਈ ਹੋਰ ਆਪਣੀ ਸਮੱਸਿਆ ਆਉਂਦੀ ਹੈ ਪੁਲਿਸ ਦੀ, ਰੈਵਨਿਊ ਦੀ, ਉਹ ਤੁਹਾਡੀਆਂ ਅਸੀਂ ਮਤਲਬ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰੀਏ। We are committed.